ਸਲੋ ਜੀ, ਬਠਿੰਡਾ ਦੀ ਪੁਲਿਸ।
ਕਹੀ ਜਾਣਾ ਜੀ, ਮੇਰੀ ਬੇਨਤੀ ਹੈ ਜੀ, ਹੱਥ ਬੰਨ੍ਹ ਕੇ।
ਬਠਿੰਡਾ ਟਰੈਫਿਕ ਪੁਲਿਸ ਵੱਲੋਂ ਇੱਕ ਹੋਰ ਮੋਟਰਸਾਈਕਲ ਵੀ ਕੀਤਾ ਗਿਆ ਬਾਉਂਡ, ਜੋ ਕਿ ਪਟਾਕੇ ਪਾ ਰਿਹਾ ਸੀ, ਉਹ ਬੁਲਟ, ਜਿਸ ਦਾ ਨੰਬਰ ਵੀ ਬੜਾ VIP ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਠਿੰਡਾ ਪੁਲਿਸ ਦੀ ਬਹੁਤ ਵੱਡੀ ਕਾਰਵਾਈ, ਬਹੁਤ ਹੀ ਅੱਛਾ ਕੰਮ ਕਰ ਰਹੀ ਹੈ ਬਠਿੰਡਾ ਦੀ ਪੁਲਿਸ। ਟ੍ਰੈਫਿਕ ਇੰਚਾਰਜ ਸਾਡੇ ਅਮਰੀਕ ਸਿੰਘ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ? ਆ ਮੋਟਰਸਾਈਕਲ ਫੜਿਆ ਜੀ ਤੁਸੀਂ, ਕੀ ਕਾਰਨ?
ਇਹਦੇ ਤੁਸੀਂ ਨੰਬਰ ਵੀ ਚੈੱਕ ਕਰ ਲਿਆ, ਪਟਾਕੇ ਮਾਰਦਾ।
ਜੀ।
ਤੇ ਵੱਡੇ ਹਾਰਨ ਵੀ ਲੱਗੇ ਹੋਏ ਆ, ਕੋਈ ਡਾਕੂਮੈਂਟ ਨਹੀਂ ਇਹਨਾਂ ਕੋਲੇ, ਇਸ ਕਰਕੇ ਮੋਟਰਸਾਈਕਲ ਇੰਪਾਊਂਡ ਕਰਨ ਲੱਗੇ।
ਠੀਕ ਹੈ। ਕਿੱਥੋਂ ਨੇ ਇਹ ਮੋਟਰਸਾਈਕਲ?
ਇਹ ਮਾਨਸਾ ਤੋਂ ਆਏਗੇ।
ਠੀਕ ਹੈ। ਲਓ ਵੀ ਦੋਸਤੋ, ਅਸੀਂ ਖੜ੍ਹੇ ਅੱਜ ਬਠਿੰਡਾ ਦੇ ਟਰੈਫਿਕ ਪੁਲਿਸ ਦਫ਼ਤਰ ਵਿਖੇ, ਜਿੱਥੇ ਕਿ ਬਿਨਾਂ ਕਾਗਜ਼ ਪੱਤਰ ਵਾਲੇ ਆਟੋ ਬੌਂਡ ਕੀਤੇ ਹੋਏ ਨੇ। ਸੋ ਆਓ ਦੇਖਦੇ ਹਾਂ ਉੱਥੋਂ ਦੀਆਂ ਤਸਵੀਰਾਂ। ਬਹੁਤ ਆਟੋ ਰਿਕਸ਼ਾ, ਈ ਰਿਕਸ਼ਾ ਨੇ, ਸਾਰੇ ਬੌਂਡ ਕੀਤੇ ਹੋਏ ਨੇ। ਆਓ ਕਰਦੇ ਹਾਂ ਗੱਲਬਾਤ ਸਾਡੇ ਟਰੈਫਿਕ ਇੰਚਾਰਜ ਅਮਰੀਕ ਸਿੰਘ ਨਾਲ। ਸੋ ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਟਰੈਫਿਕ ਇੰਚਾਰਜ ਬਠਿੰਡਾ ਦੇ ਸਰਦਾਰ ਅਮਰੀਕ ਸਿੰਘ ਕੋਲ। ਆਓ ਕਰਦੇ ਹਾਂ ਗੱਲਬਾਤ ਉਹਨਾਂ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ Rattan TV channel ਤੇ।
ਨਮਸਕਾਰ।
ਸੋ ਜਿਸ ਤਰ੍ਹਾਂ ਕਿ ਤੁਸੀਂ ਆਹ ਆਟੋ ਵਾਲੇ, ਈ ਰਿਕਸ਼ਾ ਵਾਲਾ ਹੈ ਤੇ ਚਲਾਨ ਕੱਟੀ ਜਾਂਦੇ ਹੋ, ਕੀ ਕਾਰਨ ਹੈ ਜੀ ਇਹਦਾ?
ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰ ਰਹੇ ਆ ਆਟੋ ਰਿਕਸ਼ਾ, ਈ ਰਿਕਸ਼ਾ ਹੈਗੇ, ਕਿਉਂਕਿ ਨਾ ਇਹਨਾਂ ਕੋਲ ਕੋਈ ਡਰਾਈਵਿੰਗ ਲਾਇਸੈਂਸ ਹੈ, ਨਾ ਕੋਈ ਆਰਸੀ ਹੈ। ਇਹ ਲਗਭਗ ਇਸ ਤਰ੍ਹਾਂ ਕਹਿ ਲਓ ਕਿ 90% ਜਿਹੜੇ ਈ ਰਿਕਸ਼ਾ ਹੈਗੇ ਉਹ ਪ੍ਰਵਾਸੀ ਮਜ਼ਦੂਰ ਚਲਾ ਰਹੇ ਹੈਗੇ। ਉਹ ਕੁਝ ਲੋਕਾਂ ਨੇ ਕਿਰਾਏ 'ਤੇ ਲੈ ਕੇ ਆਪਦੇ ਪਰਚੇਜ ਕੀਤੇ ਹੋਏ ਹੈਗੇ, ਉਹ ਇਹਨਾਂ ਨੂੰ ਕਿਰਾਏ 'ਤੇ ਦੇ ਰਹੇ ਹੈਗੇ। ਨਾ ਉਹ ਦੇਖਦੇ ਇਹਨਾਂ ਕੋਲ ਕੋਈ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈਗੀ ਹੈ ਕਿ ਨਹੀਂ ਹੈਗੀ ਹੈ। ਬਸ ਉਹਨਾਂ ਦੇ ਨੇੜੇ ਤੇੜੇ ਕੋਈ ਕਿਰਾਏ ਰਹਿੰਦੇ ਹੈਗੇ ਕਿਰਾਏ 'ਤੇ ਜਿੱਥੇ ਇਹ ਗਾ ਉਹਨਾਂ ਨੂੰ ਕਿਰਾਏ 'ਤੇ ਦੇਈ ਜਾਂਦੇ, ਨਾ ਦੇਖਦੇ ਵੀ ਇਹਨਾਂ ਨੂੰ ਚਲਾਉਣਾ ਆਉਂਦਾ ਕਿ ਨਹੀਂ ਚਲਾਉਣਾ ਆਉਂਦਾ, ਜਾਂ ਇਹਨਾਂ ਕੋਲ ਲਾਇਸੈਂਸ ਹੈ ਕਿ ਨਹੀਂ ਹੈ। ਸਿਰਫ ਉਹ ਆਪਣੇ ਕੁਝ ਪੈਸਿਆਂ ਦੇ ਲਾਲਚ ਦੇ ਮਾਰੇ ਇਹਨਾਂ ਨੂੰ ਕਿਰਾਏ ਤੇ ਦੇ ਰਹੇ ਆ, ਜਿਸ ਨਾਲ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਸੀ।
ਠੀਕ, ਤੇ ਇਹਨਾਂ ਦੇ ਮਾਲਕ ਕੌਣ ਕੌਣ ਆ, ਪਤਾ ਕੋਈ?
ਹਾਂ, ਦੇਖੋ, ਇਹਨਾਂ ਦੇ ਹੁਣ ਅਸੀਂ ਇਹਨਾਂ ਤੋਂ ਪ੍ਰੋਪਰਲੀ ਸਾਰੇ ਡਾਕੂਮੈਂਟ ਲੈ ਰਹੇ ਹੈਗੇ, ਆਰਸੀ, ਲਾਇਸੈਂਸ, ਆਧਾਰ ਕਾਰਡ। ਇਹਨਾਂ ਨੂੰ ਕਿਹਾ ਵੀ ਸਾਰੇ ਫੋਟੋ ਸਟੇਟਾਂ ਦੇਣਗੇ। ਅੱਜ ਤੱਕ ਦਾ ਇਹਨਾਂ ਨੂੰ ਟਾਈਮ ਦਿੱਤਾ ਸੀਗਾ ਤੇ ਕੁਝ ਦੇ ਵੀ ਗਏ ਆ, ਕੁਝ ਦੇ ਰਹੇ ਆ। ਕਹਿੰਦੇ ਸੀ ਸ਼ਾਮ ਤੱਕ ਅਸੀਂ ਪਹੁੰਚਦੇ ਕਰਾਂਗੇ, ਤੇ ਤਾਂ ਜੋ ਕਿ ਇਹਨਾਂ ਦੇ ਅਸੀਂ ਮੇਅਰ ਸਾਹਿਬ ਨਾਲ ਗੱਲ ਕਰਕੇ ਐਮਸੀਬੀ ਨੰਬਰ ਲਵਾਈਏ।
ਹੁਣ ਤੱਕ ਕਿੰਨੇ ਕੁ ਬੌਂਡ ਕਰ ਚੁੱਕੇ ਤੁਸੀਂ?
ਅਸੀਂ 50 ਪਲੱਸ ਇੰਪਾਊਂਡ ਕਰ ਚੁੱਕੇ ਹਾਂ ਤੇ 80 ਪਲੱਸ ਅਸੀਂ ਚਲਾਨ ਕੀਤੇ, ਤੇ ਅੱਜ ਵੀ ਸਾਡੀ ਜਿਹੜੀ ਮੁਹਿੰਮ ਜਾਰੀ ਹੈ, ਜਿਹੜੇ ਆਟੋ ਰਿਕਸ਼ਾ ਡਰਾਈਵਰ ਦੇ ਯੂਨੀਫਾਰਮ ਨਹੀਂ ਪਾਈ ਹੋਈ, ਇਹਨਾਂ ਨੂੰ ਕੱਲ੍ਹ ਟਾਈਮ ਦਿੱਤਾ ਗਿਆ ਸੀ ਵਰਦੀ ਜ਼ਰੂਰ ਪਾਉਣੀ ਹੈ, ਜਿਹਨਾਂ ਨੇ ਨਹੀਂ ਵਰਦੀ ਪਾਈ ਉਹਨਾਂ ਦੇ ਚਲਾਨ ਕੱਟੇ।
ਤੇ ਹੋਰ ਕੀ ਕਾਰਵਾਈ ਕੀਤੀ ਜਾਊਗੀ ਇਹਨਾਂ ਤੇ?
ਹਾਂ, ਇਹਨਾਂ ਦੇ ਦੇਖੋ, ਜੇ ਕੋਈ ਡਾਕੂਮੈਂਟ ਨਾ ਰੱਖਣਗੇ, ਟੋਟਲੀ ਇਹਨਾਂ ਨੂੰ ਬੰਦ ਹੀ ਕਰਾਂਗੇ ਅਸੀਂ।
ਅੱਛਾ, ਕਈ ਆਟੋ ਰਿਕਸ਼ਾ ਨੇ ਇਹ ਆਪਣੇ ਯੂਨੀਅਨਾਂ ਬਣੀਆਂ ਹੋਈਆਂ ਨੇ, ਉਹਨਾਂ ਦੇ ਯੂਨੀਅਨ ਦੇ ਪ੍ਰਧਾਨ ਵੀ ਤੁਹਾਡੇ ਕੋਲੇ ਆਏ?
ਹਾਂ, ਦੇਖੋ, ਕੱਲ੍ਹ ਪ੍ਰਧਾਨ ਆਏ ਸੀ, ਸਾਰਿਆਂ ਨਾਲ ਮੀਟਿੰਗ ਹੋ ਗਈ ਹੈ। ਉਹ ਵੀ ਸਾਡੇ ਨਾਲ ਸਹਿਮਤ ਹੈ ਵੀ ਜਿਹਨਾਂ ਕੋਲ ਡਾਕੂਮੈਂਟ ਹੈ ਨਹੀਂਗੇ ਜਾਂ ਯੂਨੀਫਾਰਮ ਨਹੀਂ ਪਾਉਣਗੇ, ਉਹਨਾਂ ਦੇ ਮੋਟਰ ਵਹੀਕਲ ਐਕਟ ਤਹਿਤ ਕਾਰਵਾਈ ਕੀਤੀ ਜਾਵੇ।
ਤੁਸੀਂ ਦੇਖ ਸਕਦੇ ਹੋ ਹੋਰ ਤਸਵੀਰਾਂ ਆਟੋ ਦੀਆਂ, ਜਿੱਥੇ ਕਿ ਜਿਹੜੇ ਬੌਂਡ ਕੀਤੇ ਹੋਏ ਨੇ।